ਹਾਲੇਲੂਇਆ। ਤੁਸੀਂ ਸਾਰੇ ਜਾਣਦੇ ਜੇ, ਇਹ ਭੈਣ ਸਾਡੇ ਚਰਚ ਵਿੱਚ ਪਿਛਲੇ 5-6 ਮਹੀਨਿਆਂ ਤੋਂ ਆ ਰਹੇ ਨੇ ਔਰ ਇਹਨਾਂ ਨੇ ਇੱਥੋਂ ਚੰਗਿਆਈ ਪਾਈ ਹੈ। ਅਸੀਂ ਇਹਨਾਂ ਦੀ ਗਵਾਹੀ ਸੁਣਾਂਗੇ। ਇਸ ਸਿਸਟਰ ਦਾ ਨਾਮ ਅਮਨ ਹੈ। ਇਹਨਾਂ ਦਾ ਪਿੰਡ ਬੁਰਜ, ਜੋ ਮਜੀਠਾ ਦੇ ਨੇੜੇ ਹੈ, ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਆ। ਇਹਨਾਂ ਦੀ ਗਵਾਹੀ ਕੁਝ ਇਸ ਤਰ੍ਹਾਂ ਹੈ ਕਿ ਇਸ ਭੈਣ ਨੂੰ ਦੁਸ਼ਟ ਆਤਮਾ ਬਹੁਤ ਪਰੇਸ਼ਾਨ ਕਰਦਾ ਸੀ ਔਰ ਇਸ ਭੈਣ ਦਾ, ਇਸ ਦੇ ਪਰਿਵਾਰ ਦਾ ਕਹਿਣਾ ਕਿ ਅਸੀਂ ਇੱਕ ਮਹੀਨੇ ਤੱਕ ਸੌਂ ਕੇ ਨਹੀਂ ਦੇਖਿਆ, ਕਿਉਂਕਿ ਦੁਸ਼ਟ ਆਤਮਾ ਇਹਨਾਂ ਨੂੰ ਇਸ ਤਰ੍ਹਾਂ ਤੰਗ ਕਰਦਾ ਸੀ, ਕੁਝ ਸ਼ੈਤਾਨੀ ਸ਼ਕਤੀਆਂ ਇਹਨਾਂ ਨੂੰ ਇੰਨੀ ਜ਼ਿਆਦਾ ਪਰੇਸ਼ਾਨ ਕਰਦੀਆਂ ਸੀ ਕਿ ਇਹ ਸਾਰੀ ਸਾਰੀ ਰਾਤ ਅਤੇ ਸਾਰਾ ਸਾਰਾ ਦਿਨ ਕਦੇ ਸੌਂ ਕੇ ਨਹੀਂ ਸੀ ਦੇਖਦੇ। ਔਰ ਇਹਨਾਂ ਦੀ ਬੇਟੀ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਰੋਂਦੀ ਰਹਿੰਦੀ ਸੀ ਔਰ ਇੱਕ ਮਿੰਟ ਲਈ ਵੀ ਇਸ ਭੈਣ ਦਾ ਰੋਣਾ ਚੁੱਪ ਨਹੀਂ ਸੀ ਹੁੰਦਾ, ਕਿਉਂਕਿ ਸ਼ੈਤਾਨ ਦੀਆਂ ਕੁਝ ਸ਼ਕਤੀਆਂ ਇਹਨਾਂ ਨੂੰ ਇਸ ਤਰ੍ਹਾਂ ਤੰਗ ਕਰਦੀਆਂ ਸੀ ਕਿ ਇਹ ਭੈਣ ਨੂੰ ਸਾਰਾ ਸਾਰਾ ਦਿਨ ਅਤੇ ਸਾਰੀ ਸਾਰੀ ਰਾਤ ਰੋਣ ਲਈ ਮਜਬੂਰ ਕਰਦੀਆਂ ਸੀ। ਔਰ ਇਸ ਭੈਣ ਦਾ ਕਹਿਣਾ ਹੈ ਕਿ ਮੇਰਾ ਪਾਪਾ ਮੈਨੂੰ ਸਾਰੀ ਸਾਰੀ ਰਾਤ ਆਪਣੀ ਗੋਦ ਵਿੱਚ ਲੈ ਕੇ ਬੈਠਾ ਰਹਿੰਦਾ ਸੀ ਕਿ ਮੈਂ ਕਿਸ ਤਰ੍ਹਾਂ ਚੁੱਪ ਕਰ ਜਾਵਾਂ, ਪਰ ਫਿਰ ਵੀ ਇਸ ਭੈਣ ਦਾ ਰੋਣਾ ਬੰਦ ਨਹੀਂ ਸੀ ਹੁੰਦਾ। ਔਰ ਇਸ ਪਰਿਵਾਰ ਨੂੰ ਸ਼ੈਤਾਨ ਨੇ ਇੰਨਾ ਜ਼ਿਆਦਾ ਪਰੇਸ਼ਾਨ ਕਰ ਰੱਖਿਆ ਸੀ ਕਿ ਇਹਨਾਂ ਦੇ ਪਰਿਵਾਰ ਵਿੱਚ ਪ੍ਰਭੂ ਨੂੰ ਜਾਣਨ ਤੋਂ ਪਹਿਲਾਂ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਸੀ। ਇਹਨਾਂ ਦੇ ਪਰਿਵਾਰ ਦੇ ਚਾਰ ਬੱਚੇ ਸਨ, ਜਿਨ੍ਹਾਂ ਵਿੱਚ ਇਹ ਦੋ ਤੁਸੀਂ ਭੈਣ ਦੇਖ ਰਹੇ ਹੋ, ਇਹ ਦੋ ਭੈਣਾਂ ਸਨ ਔਰ ਇਹਨਾਂ ਦੇ ਦੋ ਭਰਾ ਸਨ। ਔਰ ਕੁਝ ਇਹ ਭੈਣ ਆਪਣੇ ਕੋਲ ਆਪਣੇ ਦੱਸੇਗੀ ਕਿ ਇਸ ਭੈਣ ਜਦੋਂ ਇਹਨੂੰ ਪਰੇਸ਼ਾਨੀ ਸੀ, ਸ਼ੈਤਾਨ ਦੀਆਂ ਸ਼ਕਤੀਆਂ ਪਰੇਸ਼ਾਨ ਕਰਦੀਆਂ ਸੀ, ਇਹਨੂੰ ਕੀ ਕੀ ਮੁਸ਼ਕਲ ਆਉਂਦੀ ਸੀ। ਹਾਂਜੀ ਬੇਟਾ, ਦੱਸੋ।
ਮੈਨੂੰ ਬੜੀ ਮੁਸ਼ਕਲ ਆਉਂਦੀ, ਮੈਨੂੰ ਬੜੀ ਮੁਸ਼ਕਲ ਆਉਂਦੀ ਸੀ ਤੇ ਮੈਂ ਰੋਂਦੀ ਰਹਿੰਦੀ ਸਾਂ। ਮੈਨੂੰ ਕੱਖ ਪਤਾ ਨਹੀਂ ਸੀ ਲੱਗਦਾ ਵੀ ਮੈਂ ਕਿੱਥੇ ਜਾਵਾਂ। ਫਿਰ ਮੈਨੂੰ ਬੰਟੀ ਦਾਸ ਨੇ ਆਖਿਆ ਵੀ ਤੁਸੀਂ ਇੱਥੇ ਆ ਜਾਓ।
ਔਰ ਇਹਨਾਂ ਦਾ ਕਹਿਣਾ ਕਿ ਇਹ ਪਰਿਵਾਰ ਦੀ ਆਖਰੀ ਬੱਚੀ ਸੀ, ਕਿਉਂਕਿ ਪ੍ਰਭੂ ਵਿੱਚ ਆਉਣ ਤੋਂ ਪਹਿਲਾਂ ਇਸ ਭੈਣ ਦੀ ਇੱਕ ਭੈਣ ਅਤੇ ਦੋ ਭਰਾ, ਜਿਨ੍ਹਾਂ ਨੂੰ ਸ਼ੈਤਾਨ ਖਤਮ ਕਰ ਚੁੱਕਾ ਸੀ ਔਰ ਇਸ ਨੂੰ ਵੀ ਖਤਮ ਕਰਨ ਦਾ ਯਤਨ ਕਰ ਰਿਹਾ ਸੀ।
ਔਰ ਇਸ ਪਰਿਵਾਰ ਦਾ ਕਹਿਣਾ ਸੀ ਕਿ ਇਹ ਸਾਡੇ ਪਰਿਵਾਰ ਦਾ ਆਖਰੀ ਬੱਚਾ ਸੀ ਔਰ ਇਸ ਨੂੰ ਬਚਾਉਣ ਲਈ ਇਹ ਵੱਡੇ ਤੋਂ ਵੱਡਾ ਯਤਨ ਕਰ ਰਹੇ ਸੀ ਔਰ ਇਸ ਨੂੰ ਬਚਾਉਣ ਲਈ ਇਹਨਾਂ ਨੇ ਕੋਈ ਜਗ੍ਹਾ ਨਹੀਂ ਛੱਡੀ, ਦੁਨੀਆ ਦਾ ਕੋਈ ਬਾਬਾ ਨਹੀਂ ਛੱਡਿਆ, ਦੁਨੀਆ ਦਾ ਕੋਈ ਤਾਂਤਰਿਕ ਨਹੀਂ ਛੱਡਿਆ। ਔਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਿੱਥੇ ਜਿੱਥੇ ਵੀ ਜਾਂਦੇ ਸੀ, ਸਾਡੇ ਕੋਲੋਂ ਬਾਬੇ ਬਹੁਤ ਸਾਰੇ ਪੈਸੇ ਲੈਂਦੇ ਸੀ, ਸਾਨੂੰ ਧਾਗੇ, ਸਾਨੂੰ ਤਵੀਤਾਂ ਪਾ ਦਿੰਦੇ ਸੀ ਕਿ ਤੁਹਾਨੂੰ ਚੰਗਿਆਈ ਮਿਲ ਜਾਵੇਗੀ, ਪਰ ਸਭ ਕੁਝ ਕਰਨ ਦੇ ਬਾਵਜੂਦ ਵੀ ਇਸ ਭੈਣ ਨੂੰ ਚੰਗਿਆਈ ਨਹੀਂ ਮਿਲੀ। ਔਰ ਇਸ ਬੱਚੀ ਦਾ ਕਹਿਣਾ ਹੈ, ਇਸ ਪਰਿਵਾਰ ਦਾ ਕਹਿਣਾ ਕਿ ਇਹਨਾਂ ਦੀ ਦਾਦੀ ਖੁਦ ਕਾਲੀ ਮਾਤਾ ਦੀ ਚੌਂਕੀ ਦਿੰਦੀ ਸੀ, ਪਰ ਸਾਡੀ ਬੱਚੀ ਰੋਜ਼-ਰੋਜ਼ ਮਰਦੀ ਜਾ ਰਹੀ ਸੀ, ਪਰ ਕਿਤੋਂ ਵੀ ਸ਼ਿਫਾ ਨਹੀਂ ਮਿਲੀ। ਔਰ ਇਹਨਾਂ ਦਾ ਕਹਿਣਾ ਹੈ ਕਿ ਇਹ ਪਹਿਲਾਂ ਹੀ ਬਹੁਤ ਗਰੀਬ ਸਨ ਅਤੇ ਬਾਬਿਆਂ ਕੋਲੋਂ, ਤਾਂਤਰਿਕਾਂ ਕੋਲ ਜਾ ਜਾ ਕੇ ਆਪਣਾ ਸਾਰਾ ਪੈਸਾ ਇਸ ਦੇ ਇਲਾਜ ਤੇ ਖਰਚ ਕਰ ਚੁੱਕੇ ਸਨ ਅਤੇ ਸਾਰਾ ਪੈਸਾ ਇਹਨਾਂ ਦਾ ਬਰਬਾਦ ਹੋ ਚੁੱਕਾ ਸੀ। ਜਿੱਥੇ ਜਿੱਥੇ ਵੀ ਤਾਂਤਰਿਕ ਕੋਲ ਜਾਂਦੇ ਸੀ, ਉਹਨਾਂ ਕੋਲੋਂ ਪੈਸੇ ਮੰਗਦੇ ਸੀ, ਇਹਨਾਂ ਕੋਲੋਂ ਕੁਝ ਭੇਟਾਂ ਮੰਗਦੇ ਸੀ, ਜੋ ਜੋ ਵੀ ਇਹਨਾਂ ਦੇ ਘਰ ਵਿੱਚ ਹੁੰਦਾ ਸੀ ਇਹ ਦੇ ਦਿੰਦੇ ਸੀ, ਪੈਸੇ ਦਿੰਦੇ ਸੀ, ਪਰ ਕਿਤੋਂ ਵੀ ਇਹਨਾਂ ਨੂੰ ਆਰਾਮ ਨਹੀਂ ਮਿਲਿਆ। ਫਿਰ ਅਖੀਰ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਇਹਨਾਂ ਨੂੰ ਇਸ ਚਰਚ ਬਾਰੇ ਦੱਸਿਆ ਗਿਆ, ਪ੍ਰਭੂ ਦੇ ਦਾਸ ਪਾਸਟਰ ਬੰਟੀ ਜੀ ਬਾਰੇ ਦੱਸਿਆ ਗਿਆ ਔਰ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲੋਂ ਪ੍ਰਭੂ ਦੇ ਦਾਸ ਦਾ ਮੋਬਾਈਲ ਨੰਬਰ ਲਿਆ ਔਰ ਚਰਚ ਵਿੱਚ ਆਉਣ ਤੋਂ ਪਹਿਲਾਂ ਇਸ ਭੈਣ ਦੇ ਪਾਪਾ ਨੇ ਪ੍ਰਭੂ ਦੇ ਦਾਸ ਨੂੰ ਫੋਨ ਕੀਤਾ ਅਤੇ ਉਹਨਾਂ ਨੇ ਰਿਕਵੈਸਟ ਕੀਤੀ ਕਿ ਕਿਰਪਾ ਕਰਕੇ ਮੇਰੀ ਬੇਟੀ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਚੰਗਾ ਕਰ ਦਿਓ, ਕਿਉਂਕਿ ਅਸੀਂ ਪਹਿਲਾਂ ਹੀ ਬਹੁਤ ਪੈਸਾ ਬਰਬਾਦ ਕਰ ਚੁੱਕੇ ਹਾਂ ਬਾਬਿਆਂ ਤੇ, ਤਾਂਤਰਿਕਾਂ ਤੇ। ਅਗਰ ਤੁਸੀਂ ਵੀ ਕਹੋ ਤਾਂ ਅਸੀਂ ਜਿੰਨਾ ਪੈਸਾ ਤੁਸੀਂ ਕਹੋਗੇ ਅਸੀਂ ਤੁਹਾਨੂੰ ਦਵਾਂਗੇ। ਪਰ ਪ੍ਰਭੂ ਦੇ ਦਾਸ ਨੇ ਕਿਹਾ ਕਿ ਨਹੀਂ, ਅਸੀਂ ਪੈਸਾ ਨਹੀਂ ਲੈਂਦੇ, ਸਾਡਾ ਪ੍ਰਭੂ ਪੈਸੇ ਨਹੀਂ ਲੈਂਦਾ, ਕਿਉਂਕਿ ਕੋਈ ਇਨਸਾਨ ਜਾਂ ਕੋਈ ਪਾਸਟਰ ਇਨਸਾਨ ਨੂੰ ਚੰਗਾ ਨਹੀਂ ਕਰ ਸਕਦਾ, ਚੰਗਾ ਸਿਰਫ ਯਿਸੂ ਮਸੀਹ ਕਰਦਾ ਹੈ। ਅਤੇ ਰਹੀ ਗੱਲ ਪੈਸੇ ਦੀ, ਅਸੀਂ ਚੰਗਿਆਈ ਪ੍ਰਭੂ ਕੋਲੋਂ ਮੁਫਤ ਲਈ ਹੈ ਅਤੇ ਮੁਫਤ ਹੀ ਦਵਾਂਗੇ। ਤੁਸੀਂ ਆਪਣੀ ਬੇਟੀ ਨੂੰ ਇਸ ਚਰਚ ਵਿੱਚ ਲੈ ਕੇ ਆਓ, ਅਸੀਂ ਕਲੀਸਿਆ ਦੇ ਨਾਲ ਮਿਲ ਕੇ ਇਸ ਬੱਚੀ ਲਈ ਪ੍ਰਾਰਥਨਾ ਕਰਾਂਗੇ। ਔਰ ਤੁਸੀਂ ਜਾਣਦੇ ਹੀ ਹੋ, ਬਹੁਤ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਜਦੋਂ ਇਹ ਭੈਣ ਇਸ ਚਰਚ ਵਿੱਚ ਆਈ ਸੀ, ਇੰਨੀ ਜ਼ਿਆਦਾ ਕਮਜ਼ੋਰ ਸੀ ਕਿ ਇਸ ਕੋਲੋਂ ਖੜਾ ਵੀ ਨਹੀਂ ਹੋਇਆ ਜਾ ਰਿਹਾ ਸੀ। ਇਸ ਦੇ ਪਾਪਾ ਇਹਨੂੰ ਚੁੱਕ ਕੇ ਲਿਆਏ ਸੀ ਔਰ ਇਹ ਬੈਠੀ ਰਹੀ ਸੀ। ਔਰ ਇਬਾਦਤ ਖਤਮ ਹੋਣ ਤੋਂ ਬਾਅਦ ਪ੍ਰਭੂ ਦੇ ਦਾਸ ਨੇ ਇਸ ਭੈਣ ਦੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ ਔਰ ਇਹਨਾਂ ਦੇ ਜਿੰਨੇ ਵੀ ਇਹਨਾਂ ਨੇ ਬਾਬਿਆਂ ਕੋਲੋਂ ਧਾਗੇ ਪਵਾਏ ਸੀ, ਤਵੀਤਾਂ ਪਵਾਈਆਂ ਸੀ, ਪ੍ਰਭੂ ਦੇ ਦਾਸ ਨੇ ਸਾਰੇ ਹੀ ਗਲੇ ਵਿੱਚੋਂ ਉਤਾਰੇ, ਕਿਉਂਕਿ ਜਿੱਥੇ ਜਿੱਥੇ ਵੀ ਬਾਬੇ ਕੋਲ ਜਾਂਦੇ ਸੀ, ਜਿੱਥੇ ਜਿੱਥੇ ਵੀ ਕਿਸੇ ਜਗ੍ਹਾ ਕੋਲ ਜਾਂਦੇ ਸੀ, ਹਰ ਇੱਕ ਬਾਬਾ, ਹਰ ਇੱਕ ਤਾਂਤਰਿਕ ਇਹਨਾਂ ਨੂੰ ਇੱਕ ਧਾਗਾ ਪਾ ਦਿੰਦਾ ਸੀ ਕਿ ਇਹ ਧਾਗਾ ਤੁਸੀਂ ਪਾ ਕੇ ਰੱਖੋ, ਤੁਹਾਨੂੰ ਤੁਹਾਡੀ ਬੇਟੀ ਠੀਕ ਹੋ ਜਾਵੇਗੀ, ਤੁਹਾਨੂੰ ਚੰਗਿਆਈ ਮਿਲ ਜਾਏਗੀ। ਔਰ ਜਿਸ ਦਿਨ ਇਹ ਚਰਚ ਵਿੱਚ ਆਈ, ਇਸ ਕੋਲੋਂ ਪੈਰਾਂ ਤੇ ਖਲੋਤਾ ਨਹੀਂ ਜਾ ਰਿਹਾ ਸੀ ਔਰ ਪ੍ਰਭੂ ਦੇ ਦਾਸ ਨੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕੀਤੀ, ਬੜੇ ਹੀ ਬੋਝ ਨਾਲ ਪ੍ਰਾਰਥਨਾ ਕੀਤੀ ਔਰ ਉਸੇ ਵਕਤ ਬੇਟੀ ਨੂੰ ਪ੍ਰਭੂ ਦੇ ਆਤਮਾ ਨੇ ਛੂਇਆ। ਔਰ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਚਰਚ ਵਿੱਚੋਂ ਵਾਪਸ ਗਏ, ਉਸੇ ਰਾਤ ਜਾ ਕੇ ਇਸ ਬੇਟੀ ਨੇ ਗੂੜ੍ਹੀ ਨੀਂਦ ਲਈ, ਮਿੱਠੀ ਨੀਂਦ ਲਈ ਔਰ ਇਸ ਪਰਿਵਾਰ ਨੇ ਵੀ ਗੂੜ੍ਹੀ ਨੀਂਦ ਲਈ ਔਰ ਸਾਰਾ ਪਰਿਵਾਰ ਮਿੱਠੀ ਨੀਂਦ ਸੁੱਤੇ। ਔਰ ਇਸ ਗਵਾਹੀ ਲਈ ਇਹ ਪ੍ਰਭੂ ਦਾ ਧੰਨਵਾਦ ਕਰਦੇ ਨੇ।
ਔਰ ਦੱਸਦੇ ਨੇ ਕਿ ਉਸ ਦਿਨ ਤੋਂ ਬਾਅਦ ਅਸੀਂ ਰੈਗੂਲਰ ਚਰਚ ਆਉਣਾ ਸ਼ੁਰੂ ਕੀਤਾ ਔਰ ਅੱਜ ਤੱਕ ਕਿਸੇ ਵੀ ਬੁਰੀ ਸ਼ਕਤੀ ਨੇ, ਕਿਸੇ ਦੁਸ਼ਟ ਆਤਮਾ ਨੇ ਇਸ ਭੈਣ ਨੂੰ ਛੂਹਿਆ ਤੱਕ ਨਹੀਂ ਆ ਔਰ ਨਾ ਹੀ ਸਤਾਇਆ ਹੈ। ਇਹ ਰੋਜ਼ ਮਿੱਠੀ ਨੀਂਦ ਲੈਂਦੇ ਨੇ ਔਰ ਇਹ ਗੂੜ੍ਹੀ ਨੀਂਦ ਸੌਂਦੇ ਨੇ, ਆਪਣੇ ਘਰ ਵਿੱਚ ਚੰਗਿਆਈ ਦੇ ਵਿੱਚ ਨੇ, ਆਪਣੇ ਘਰ ਦੇ ਵਿੱਚ ਸ਼ਾਂਤੀ ਦੇ ਵਿੱਚ ਨੇ। ਔਰ ਇਸ ਭੈਣ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਦੇ ਤੁਸੀਂ ਚਰਚ ਵਿੱਚ ਆਏ, ਉਸ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ?
ਮੈਂ ਬੜਾ ਵਧੀਆ ਮਹਿਸੂਸ ਕੀਤਾ, ਮੈਨੂੰ ਚੰਗਾ ਲੱਗਾ। ਮੈਂ ਧੰਨਵਾਦ ਕਰਦੀ ਹਾਂ।
ਉਸ ਤੋਂ ਬਾਅਦ ਤੁਸੀਂ ਠੀਕ ਜੇ?
ਠੀਕ ਹੈ।
ਸੌਂਦੇ ਵੀ ਜੇ?
ਹਾਂਜੀ।
ਔਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪਛਤਾਉਂਦੇ ਹਾਂ ਕਿ ਜੇਕਰ ਅਸੀਂ ਪਹਿਲਾਂ ਪ੍ਰਭੂ ਨੂੰ ਜਾਣਦੇ ਹੁੰਦੇ, ਪਹਿਲਾਂ ਇਸ ਚਰਚ ਨੂੰ ਜਾਣਦੇ ਹੁੰਦੇ, ਪਹਿਲਾਂ ਪ੍ਰਭੂ ਦੇ ਦਾਸ ਕੋਲੋਂ ਆਏ ਹੁੰਦੇ ਤਾਂ ਸਾਡੇ ਜਿਹੜੇ ਤਿੰਨ ਬੱਚੇ ਮਰ ਗਏ ਆ, ਉਹ ਨਾ ਮਰਦੇ, ਜਿਹੜੇ ਅੱਜ ਸ਼ੈਤਾਨ ਨੇ ਮਾਰ ਦਿੱਤੇ ਆ। ਤਾਂ ਇਸ ਤੋਂ ਬਾਅਦ ਇਹਨਾਂ ਪਰਿਵਾਰ ਨੇ ਸਮਝ ਲਿਆ ਕਿ ਯਿਸੂ ਹੀ ਜ਼ਿੰਦਗੀ ਦਿੰਦਾ ਹੈ, ਇਨਸਾਨ ਕਿਸੇ ਨੂੰ ਜ਼ਿੰਦਗੀ ਨਹੀਂ ਦੇ ਸਕਦਾ, ਕੋਈ ਬਾਬਾ, ਕੋਈ ਤਾਂਤਰਿਕ ਕਿਸੇ ਨੂੰ ਚੰਗਿਆਈ, ਕਿਸੇ ਨੂੰ ਜ਼ਿੰਦਗੀ ਨਹੀਂ ਦੇ ਦਿੰਦਾ। ਔਰ ਇਹ ਭੈਣ ਸਭ ਨੂੰ ਦੱਸਣਾ ਚਾਹੁੰਦੀ ਹੈ ਕਿ ਯਿਸੂ ਮਸੀਹ ਹੀ ਇਨਸਾਨ ਦਾ ਪਾਲਣਹਾਰ ਹੈ, ਯਿਸੂ ਮਸੀਹ ਹੀ ਇਨਸਾਨ ਦਾ ਤਾਰਨਹਾਰ ਹੈ, ਯਿਸੂ ਤੋਂ ਬਿਨਾਂ ਕੋਈ ਇਨਸਾਨ ਇਨਸਾਨ ਨੂੰ ਚੰਗਾ ਨਹੀਂ ਕਰ ਸਕਦਾ। ਔਰ ਇਹ ਭੈਣ ਇਸ ਗਵਾਹੀ ਲਈ ਪ੍ਰਭੂ ਦਾ ਧੰਨਵਾਦ ਕਰਦੀ ਆ। ਤੁਸੀਂ ਸਿਸਟਰ ਇਸ ਗਵਾਹੀ ਲਈ ਪ੍ਰਭੂ ਦਾ ਧੰਨਵਾਦ ਕਰੋ।
ਧੰਨਵਾਦ ਤੁਹਾਡਾ ਸਾਰਿਆਂ ਦਾ ਧੰਨਵਾਦ। ਪਾਸਟਰ ਬੰਟੀ ਜੀ ਦਾ ਵੀ ਧੰਨਵਾਦ। ਮੈਂ ਬੜਾ
ਹਾਲੇਲੂਇਆ। ਅਸੀਂ ਤਾਲੀਆਂ ਵਜਾ ਕੇ ਇਸ ਵੱਡੀ ਗਵਾਹੀ ਦੇ ਲਈ, ਸੁੰਦਰ ਗਵਾਹੀ ਦੇ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਔਰ ਇਹ ਬੇਟੀ ਹੁਣ ਘਰ ਦਾ ਕੰਮ ਵੀ ਕਰਦੀ ਹੈ, ਠੀਕ ਠਾਕ ਹੈ, ਤੰਦਰੁਸਤ ਹੈ, ਤੁਹਾਡੇ ਸਾਹਮਣੇ ਖੜੀ ਹੈ ਬਿਲਕੁਲ। ਜਦੋਂ ਇਹ ਚਰਚ ਵਿੱਚ ਆਈ ਸੀ ਤਾਂ ਇਹ ਬੋਲਦੀ ਵੀ ਨਹੀਂ ਸੀ, ਕਿਉਂਕਿ ਇਸ ਕੋਲ ਇੰਨੀ ਜ਼ਿਆਦਾ ਕਮਜ਼ੋਰੀ ਸੀ ਕਿ ਇਸ ਕੋਲ ਬੋਲਿਆ ਵੀ ਨਹੀਂ ਜਾਂਦਾ ਸੀ। ਅੱਜ ਇਹ ਬੇਟੀ ਤੁਹਾਡੇ ਸਾਹਮਣੇ ਬੋਲ ਰਹੀ ਹੈ, ਖੜੀ ਆ, ਆਪਣੇ ਘਰ ਵਿੱਚ ਸ਼ਾਂਤੀ ਆ, ਪੂਰਾ ਪਰਿਵਾਰ ਸ਼ਾਂਤੀ ਨਾਲ ਰਹਿ ਰਿਹਾ ਹੈ। ਔਰ ਅਸੀਂ ਆਪਣੇ ਹੱਥਾਂ ਨੂੰ ਉਠਾ ਕੇ ਇਸ ਪਰਿਵਾਰ ਦੇ ਲਈ ਪ੍ਰਾਰਥਨਾ ਕਰਾਂਗੇ, ਪ੍ਰਭੂ ਇਸ ਪਰਿਵਾਰ ਨੂੰ ਆਸ਼ੀਸ਼ ਦੇਵੇ, ਇਸ ਬੱਚੀ ਨੂੰ ਆਸ਼ੀਸ਼ ਦੇਵੇ।